ਸੋ ਨਾ ਜਾਣੇ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ, ਕੁਝ ਸਪੈਸ਼ਲ ਡਾਕਟਰ ਸਾਹਿਬ ਬੱਚੇ ਹੁੰਦੇ ਆ, ਹਨਾ, ਤੇ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ 'ਚ, ਹਨਾ। ਤੇ ਆਮ ਤੌਰ ਤੇ ਆਪਾਂ ਹੱਸ ਪੈਂਦੇ ਹਾਂ ਉਹਨਾਂ ਦੀਆਂ ਐਕਟੀਵਿਟੀਜ਼ ਤੇ। ਇੱਦਾਂ ਹੀ ਹੋਇਆ ਕਿ ਇੱਕ ਬੱਚਾ ਸੀਗਾ ਕਿ ਠੀਕ ਨਹੀਂ ਸੀਗਾ, ਉਹਨੇ ਕਿਹਾ ਭਗਵੰਤ ਮਾਨ ਕੇਜਰੀਵਾਲ ਜਿੰਦਾਬਾਦ। ਲੋਕ ਹੱਸ ਪਏ। ਮੈਂ ਕਿਹਾ ਵੀ ਹੱਸੇ ਕਿਉਂ? ਕਹਿੰਦੇ ਸਾਡੇ ਪਿੰਡ ਦਾ ਕਮਲਾ ਹੈ। ਤੇ ਮੈਂ ਕਿਹਾ ਕਮਲਾ ਨਹੀਂ, ਕੋਈ ਗੱਲ ਨਹੀਂ, ਤੁਸੀਂ ਸਟੇਜ ਤੇ ਭੇਜੋ ਉਹਨੂੰ। ਸਟੇਜ ਤੇ ਬੁਲਾਇਆ, ਮੈਂ ਫੋਟੋ ਖਿਚਾਈ। ਮੈਂ ਕਿਹਾ ਗੱਲ ਸੁਣੋ, ਹੱਸਿਆ ਨਾ ਕਰੋ, ਮਜ਼ਾਕ ਨਾ ਉਡਾਇਆ ਕਰੋ, ਕੀ ਪਤਾ ਰੱਬ ਕਿਹੜਿਆਂ ਰੰਗਾਂ 'ਚ ਰਾਜੀ ਹੈ। ਰੱਬ ਆਪ ਥੋੜ੍ਹੀ ਆਉਂਦਾ ਹੁੰਦਾ, ਕੀ ਪਤਾ ਕਿਹਦੇ 'ਚ ਰੱਬ ਬਸਦਾ ਹੋਵੇ। ਨਾ ਜਾਣੇ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕੀ ਪਤਾ ਰੱਬ ਕਿੱਥੇ ਫਿਰਦਾ। ਇਹਦੇ ਨਾਲ ਫੋਟੋ ਖਿਚਾ ਲਓ, ਇਹਨੂੰ ਪਿਆਰ ਕਰੋ। ਤੁਸੀਂ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ MBBS 'ਚ ਜਾਦੂ ਕੀ ਜੱਪੀ, ਉਹ ਇੱਕ ਸਵੀਪਰ ਹੀ ਸੀ ਨਾ ਜਿਹਨੇ ਠੀਕ ਕਰਤੇ ਸੀ। ਡਾਕਟਰਾਂ ਤੋਂ ਨਹੀਂ ਠੀਕ ਹੋਏ ਸੀ, ਸਵੀਪਰ ਨੇ ਠੀਕ ਕਰਤੇ ਸੀ ਪਿਆਰ ਨਾਲ। ਦੁਨੀਆ ਕਾਹਦੀ ਭੁੱਖੀ ਹੈ ਜੀ? ਪਿਆਰ ਦੀ, ਮਾਨ ਦੀ, ਸਨਮਾਨ ਦੀ, ਇੱਜ਼ਤ ਦੀ। ਬਸ ਉਹ ਮਿਲ ਜੇ, ਬਾਕੀ ਤਾਂ ਸਾਰੇ ਆਪਦੇ ਆਪਦੇ ਘਰੇ ਰਾਜੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਬਹੁਤ ਬਹੁਤ ਤੁਹਾਡਾ ਧੰਨਵਾਦ।